ਮਾਣਯੋਗ ਮੰਤਰੀ ਸਾਹਿਬ ਨੂੰ ਪੁੱਛਦਾ ਵੀ ਟੈਂਡਰ ਦਿੱਤਾ ਸੀ ਕਿਸੇ ਹੋਰ ਕੰਮ ਦਾ, ਪਾਣੀ ਦੇ ਲੈਵਲ ਸਟੱਡੀ ਕਰਨ ਦਾ, ਕਿ ਪਿਛਲੇ ਸਮੇਂ 'ਚ ਕਿੰਨਾ ਸੀ ਤੇ ਅੱਗੋਂ ਕੀ ਸੰਭਾਵਨਾ, ਤੇ ਜਿਹੜੇ ਉੱਥੇ ਗੇਟ ਤਿੰਨ ਕਲੈਪਸ ਹੋਏ, ਉਹ ਇਸ ਕਰਕੇ ਹੋਏ ਕਿ ਪਹਿਲਾਂ ਸਮੇਂ ਸਿਰ ਖੋਲ੍ਹੇ ਨਹੀਂ ਗਏ, ਤੇ ਜਦੋਂ ਖੋਲ੍ਹਣ ਲੱਗੇ ਤੇ ਪਤਾ ਲੱਗਿਆ ਕਿ ਕਦੀ ਉਹਨਾਂ ਦੀ ਮੇਨਟੇਨੈਂਸ ਨਹੀਂ ਹੋਈ, ਕਦੀ ਗਰੀਸ ਨਹੀਂ ਹੋਈ, ਉਹ ਕੰਮ ਨਹੀਂ ਸੀ ਕਰ ਰਹੇ, ਤੇ ਉਹਦੇ ਵਿੱਚ ਐਡਾ ਵੱਡਾ ਹਾਦਸਾ ਵਾਪਰਿਆ ਕਿ ਤਿੰਨ ਗੇਟ ਉਹਦੇ 'ਚ ਰੁੜ ਗਏ। ਇੱਕ ਜਿਹੜਾ ਉੱਥੇ ਮੌਕੇ ਤੇ ਡਿਊਟੀ ਦੇ ਰਿਹਾ ਸੀ ਮੁਲਾਜ਼ਮ, ਉਹਦੀ ਵਿਚਾਰੇ ਦੀ ਜਾਨ ਜਾਂਦੀ ਰਹੀ ਤੇ ਬਾਕੀਆਂ ਨੂੰ ਉਹਨਾਂ ਦੀ ਜਾਨ ਜੋਖਮ 'ਚ ਪਈ, ਏਅਰ ਲਿਫਟ ਕਰਕੇ ਉੱਥੋਂ ਕੱਢਣਾ ਪਿਆ ਆਰਮੀ ਨੂੰ। ਇਹ ਹਾਲਾਤ ਉੱਥੇ ਜਿਹੜੇ ਆ ਉਹ ਬਣ ਗਏ। ਪਰ ਮੰਤਰੀ ਜੀ ਨੇ, ਜਿਵੇਂ ਇਹ ਸਰਕਾਰ ਚਲਾਕੀਆਂ ਕਰਦੀ ਹੈ, ਸਾਰਾ ਕੁਝ ਇੰਨਾ ਕਹਿ ਕੇ ਹੀ ਗੱਲ ਖਤਮ ਕਰ ਦਿੱਤੀ ਵੀ ਉਹ ਪ੍ਰਾਈਵੇਟ ਕੰਪਨੀ ਦਾ ਜਿਹੜਾ ਜਿਹੜਾ ਟੈਂਡਰ ਲਿਆ ਸੀ ਉਹਦਾ ਕਸੂਰ ਹੈ। ਹੈੱਡਵਰਕਸ ਦੇ ਗੇਟ ਜਿਹੜੇ ਕਲੈਪਸ ਹੋ ਗਏ ਸੀ, ਅੱਜ ਵੀਹ ਦਿਨ ਦਾ ਸਮਾਂ ਹੋ ਗਿਆ ਔਰ ਮੈਂ ਕਹਿ ਸਕਦਾ ਕਿ ਅਸਲੀ ਜੇ ਪੰਜਾਬ ਨੂੰ ਹੜ੍ਹਾਂ ਦੀ ਮਾਰ ਝੱਲਣੀ ਪਈ ਹੈ, ਜੇ ਮਾਝੇ ਦਾ ਸਾਰਾ ਇੰਪੋਰਟੈਂਟ ਹਲਕਾ ਅੱਜ ਉੱਥੇ ਫਸਲਾਂ ਵੀ ਤਬਾਹ ਹੋ ਗਈਆਂ, ਘਰਾਂ ਦਾ ਵੀ ਨੁਕਸਾਨ ਹੋਇਆ, ਜਾਨ ਮਾਲ ਦਾ ਵੀ ਨੁਕਸਾਨ ਹੋਇਆ, ਤੇ ਉਹਦਾ ਅਸਲੀ ਜਿਹੜਾ ਸਭ ਤੋਂ ਵੱਡਾ ਕਾਰਨ ਸੀ ਕਿ ਜਿਹੜੀ ਅਣਗਹਿਲੀ ਵੱਡੇ ਪੱਧਰ ਦੇ ਉੱਤੇ ਮਾਧੋਪੁਰ ਹੈੱਡਵਰਕਸ ਦੇ ਉੱਤੇ ਹੋਈ ਹੈ, ਉਹ ਮੇਨ ਕਾਰਨ ਸੀ ਜਿਹਦੇ ਕਰਕੇ ਐਡਾ ਵੱਡਾ ਸੰਕਟ ਦਾ ਸਾਹਮਣਾ ਜਿਹੜਾ ਉਹ ਪੰਜਾਬ ਨੂੰ ਜਿਹੜਾ ਉਹ ਕਰਨਾ ਪਿਆ। ਜਿਸ ਦਿਨ ਇਹ ਹਾਦਸਾ ਹੋਇਆ ਸੀ, ਦੋ ਦਿਨ ਬਾਅਦ ਜਿਹੜੇ ਮੰਤਰੀ ਸਾਹਿਬ ਨੇ ਮਹਿਕਮੇ ਦੇ ਬਰਿੰਦਰ ਗੋਇਲ ਜੀ, ਉਹਨਾਂ ਨੇ ਬੜੀ ਛੇਤੀ ਇੱਕ ਪ੍ਰੈਸ ਕਾਨਫਰੰਸ ਕਰਕੇ ਨੋਟਿਸ ਕਿਹਾ ਸੀ ਇੱਕ ਕੰਪਨੀ ਨੂੰ ਦੇਣ ਦਾ ਕਿ ਜਿਹੜੀ ਕੰਪਨੀ ਨੇ ਇਹ ਸਾਰਾ ਕੰਮ ਜਿਹੜਾ ਸਟੱਡੀ ਕੀਤਾ ਸੀ, ਰਿਪੋਰਟ ਦਿੱਤੀ ਸੀ, ਉਹਨੂੰ ਅਸੀਂ ਨੋਟਿਸ ਜਾਰੀ ਕੀਤਾ ਕਿ ਉਹਦੀ ਗਲਤੀ ਕਰਕੇ ਇਹ ਸਾਰਾ ਕੰਮ ਜਿਹੜਾ ਸਾਹਮਣੇ ਹੋਇਆ। ਪਰ ਅੱਜ ਕੁਝ ਅਹਿਮ ਅਖਬਾਰਾਂ ਦੇ ਵਿੱਚ ਜਿਹੜੇ ਤੱਥ ਛਪੇ ਆ, ਉਹਨਾਂ ਤੋਂ ਬੜਾ ਕਲੀਅਰ ਹੋਇਆ ਕਿ ਇਹ ਪੰਜਾਬ ਸਰਕਾਰ ਦੀ, ਇਹਨਾਂ ਦੇ ਆਪਣੇ ਮਹਿਕਮੇ ਦੀ ਵੱਡੀ ਅਣਗਹਿਲੀ ਹੈ, ਕ੍ਰਿਮੀਨਲ ਨੈਗਲੀਜੈਂਸ ਆ, ਜਿਹਦਾ ਮੰਤਰੀ ਜੀ ਨੇ ਬੜੀ ਚਲਾਕੀ ਦੇ ਨਾਲ ਉਹਨਾਂ ਦੇ ਉੱਤੇ, ਕੰਪਨੀ ਦੇ ਉੱਤੇ ਪਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਗਈ। ਅੱਜ ਦੋਵੇਂ ਪੱਖ ਅਖਬਾਰਾਂ ਦੇ ਵਿੱਚ ਛਪੇ ਆ। ਇੱਕ ਤਾਂ ਜਿਹੜੀ ਕੰਪਨੀ ਜਿਹਨੂੰ ਇਹ ਟੈਂਡਰ ਦਿੱਤਾ ਗਿਆ ਸੀ, ਲੈਵਲ ਨੌਂ ਬਿਜ ਪ੍ਰਾਈਵੇਟ ਲਿਮਟਿਡ, ਉਹਦਾ ਜਿਹੜਾ ਮੇਨ ਹੈੱਡ ਹੈ ਯਸ਼ਵੀਰ, ਉਹਨੇ ਜੋ ਪੱਖ ਦੱਸਿਆ ਆਪਣਾ ਕਿ ਸਾਡਾ ਤਾਂ ਜਿਹੜਾ ਸਟਰਕਚਰ ਹੈ ਡੈਮ ਦੇ ਹੈੱਡਵਰਕਸ ਦਾ, ਬਰਾਜ ਦਾ, ਉਹਦੀ ਸਟਰੈਂਥ ਨੂੰ ਦੇਖਣ ਦਾ ਸਾਡੇ ਕੰਮ ਦਾ ਸਕੋਪ ਹੀ ਨਹੀਂ ਸੀ। ਕਿੱਡੀ ਹੈਰਾਨੀ ਦੀ ਗੱਲ ਹੈ। ਇਹ ਕਹਿੰਦੇ ਸੀ ਕਿ ਅਸੀਂ ਡੈਮ ਦੇ ਸਾਰੇ ਗੇਟ, ਸਾਰਾ ਸਟਰਕਚਰ, ਸਾਰਾ ਆਪਣਾ ਇਨਫਰਾਸਟ੍ਰਕਚਰ ਬਕਾਇਦਾ ਤੌਰ ਤੇ ਇੱਕ ਕੰਪਨੀ ਕੋਲੋਂ ਟੈਸਟ ਕਰਾਇਆ, ਔਰ ਜਿਹੜੀ ਕੰਪਨੀ ਦਾ ਇਹਨਾਂ ਨੇ ਨਾਮ ਲਿਆ ਸੀ, ਜਿਹਨੂੰ ਨੋਟਿਸ ਦਿੱਤਾ ਸੀ, ਉਹਨੇ ਰਿਟਨ ਰਿਪਲਾਈ ਗਵਰਨਮੈਂਟ ਨੂੰ ਫਾਈਲ ਕੀਤਾ ਕਿ ਸਾਡਾ ਤਾਂ ਤੇਰਾਂ ਚੌਦਾਂ ਲੱਖ ਦਾ ਟੈਂਡਰ ਸੀ, ਉਹਦਾ ਸਾਡਾ ਕੰਮ ਕੀ ਸੀ ਕਿ ਅਸੀਂ ਸੌ ਸਾਲ ਦਾ ਸਟੱਡੀ ਕਰਕੇ ਜਿਹੜਾ ਡਾਟਾ ਹਾਈਡਰੋਲੋਜੀਕਲ ਸਟੱਡੀਜ਼, ਉਹਦੇ ਨਾਲ ਬਾਕੀ ਜਿਹੜਾ ਅਵੇਲੇਬਲ ਡਾਟਾ, ਉਹ ਸਾਰਾ ਸਟੱਡੀ ਕਰਕੇ ਤੇ ਇਹਨਾਂ ਨੂੰ ਕੈਲਕੂਲੇਟ ਕਰਕੇ ਦੇਣਾ ਸੀ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਕਿੰਨਾ ਫਲੱਡ ਦਾ ਪਾਣੀ ਜਿਹੜਾ ਉਹ ਇਸ ਜਿਹੜਾ ਬਰਾਜ ਦੇ ਵਿੱਚੋਂ ਜਿਹੜਾ ਨਿਕਲ ਸਕਦਾ, ਆ ਸਕਦਾ, ਮੈਕਸਿਮਮ ਕਿੰਨਾ ਫਲੱਡ ਆ ਸਕਦਾ। ਔਰ ਉਹਨੇ ਵਾਰ-ਵਾਰ ਮੈਂਸ਼ਨ ਕੀਤਾ ਭਈ ਕਿਤੇ ਵੀ ਉਹਦੀ ਸੇਫਟੀ ਦੇ ਬਾਰੇ ਚ, ਡੈਮ ਦੀ ਹੈਲਥ ਦੇ ਬਾਰੇ ਚ, ਉਹਦੀ ਸਟਰੈਂਥ ਦੇ ਬਾਰੇ ਚ ਕਿਸੇ ਤਰ੍ਹਾਂ ਦਾ ਵੀ ਸਾਡਾ ਕੋਈ ਟੈਂਡਰ ਜਿਹੜਾ ਅਸੀਂ ਜਿਹੜਾ ਇਹਨਾਂ ਨੇ ਦਿੱਤਾ, ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜ਼ਿਕਰ ਨਹੀਂ ਹੈ। ਤੇ ਹੁਣ ਮੈਂ ਮਾਣਯੋਗ ਮੰਤਰੀ ਸਾਹਿਬ ਨੂੰ ਪੁੱਛਦਾ ਵੀ ਟੈਂਡਰ ਦਿੱਤਾ ਸੀ ਕਿਸੇ ਹੋਰ ਕੰਮ ਦਾ, ਪਾਣੀ ਦੇ ਲੈਵਲ ਸਟੱਡੀ ਕਰਨ ਦਾ ਕਿ ਪਿਛਲੇ ਸਮਿਆਂ 'ਚ ਕਿੰਨਾ ਸੀ ਤੇ ਅੱਗੋਂ ਕੀ ਸੰਭਾਵਨਾ, ਤੇ ਜਿਹੜੇ ਉੱਥੇ ਗੇਟ ਤਿੰਨ ਕਲੈਪਸ ਹੋਏ, ਉਹ ਇਸ ਕਰਕੇ ਹੋਏ ਕਿ ਪਹਿਲਾਂ ਸਮੇਂ ਸਿਰ ਖੋਲ੍ਹੇ ਨਹੀਂ ਗਏ, ਤੇ ਜਦੋਂ ਖੋਲ੍ਹਣ ਲੱਗੇ ਤੇ ਪਤਾ ਲੱਗਿਆ ਕਿ ਕਦੀ ਉਹਨਾਂ ਦੀ ਮੇਨਟੇਨੈਂਸ ਨਹੀਂ ਹੋਈ, ਕਦੀ ਗਰੀਸ ਨਹੀਂ ਹੋਈ, ਉਹ ਕੰਮ ਨਹੀਂ ਸੀ ਕਰ ਰਹੇ, ਤੇ ਉਹਦੇ ਵਿੱਚ ਐਡਾ ਵੱਡਾ ਹਾਦਸਾ ਵਾਪਰਿਆ ਕਿ ਤਿੰਨ ਗੇਟ ਉਹਦੇ 'ਚ ਰੁੜ ਗਏ। ਇੱਕ ਜਿਹੜਾ ਉੱਥੇ ਮੌਕੇ ਤੇ ਡਿਊਟੀ ਦੇ ਰਿਹਾ ਸੀ ਮੁਲਾਜ਼ਮ, ਉਹਦੀ ਵਿਚਾਰੇ ਦੀ ਜਾਨ ਜਾਂਦੀ ਰਹੀ ਤੇ ਬਾਕੀਆਂ ਨੂੰ ਉਹਨਾਂ ਦੀ ਜਾਨ ਜੋਖਮ 'ਚ ਪਈ, ਏਅਰ ਲਿਫਟ ਕਰਕੇ ਉੱਥੋਂ ਕੱਢਣਾ ਪਿਆ ਆਰਮੀ ਨੂੰ। ਇਹ ਹਾਲਾਤ ਉੱਥੇ ਜਿਹੜੇ ਆ ਉਹ ਬਣ ਗਏ। ਪਰ ਮੰਤਰੀ ਜੀ ਨੇ ਜਿਵੇਂ ਇਹ ਸਰਕਾਰ ਚਲਾਕੀਆਂ ਕਰਦੀ ਹੈ, ਸਾਰਾ ਕੁਝ ਇੰਨਾ ਕਹਿ ਕੇ ਹੀ ਗੱਲ ਖਤਮ ਕਰ ਦਿੱਤੀ ਵੀ ਉਹ ਪ੍ਰਾਈਵੇਟ ਕੰਪਨੀ ਦਾ ਜਿਹੜਾ ਜਿਹੜਾ ਟੈਂਡਰ ਲਿਆ ਸੀ ਉਹਦਾ ਕਸੂਰ ਹੈ। ਤੇ ਮੈਂ ਮੰਤਰੀ ਜੀ ਨੂੰ ਪੁੱਛਦਾ ਕਿ ਤੁਹਾਡੇ ਚੀਫ ਇੰਜੀਨੀਅਰ ਨੇ ਡਿਜ਼ਾਈਨ ਵਿਜੇ ਕੁਮਾਰ ਗਰਗ ਜੀ, ਅੱਜ ਉਹਨਾਂ ਦਾ ਵੀ ਪੱਖ ਅਖਬਾਰਾਂ ਦੇ ਵਿੱਚ ਛਪਿਆ। ਜਦੋਂ ਕੱਲ ਸੀਨੀਅਰ ਜਰਨਲਿਸਟਾਂ ਨੇ ਉਹਨਾਂ ਨੂੰ ਪੁੱਛਿਆ ਕਿ ਜਿਹੜੀ ਕੰਪਨੀ ਨੂੰ ਤੁਸੀਂ ਟੈਂਡਰ ਦਿੱਤਾ ਸੀ, ਉਹ ਕਹਿੰਦੇ ਸਾਡਾ ਤੇ ਕੰਮ ਹੀ ਨਹੀਂ ਸੀਗਾ, ਤੇ ਉਹਦੇ ਵਿੱਚ ਤੁਹਾਡੇ ਜਿਹੜੇ ਡਿਜ਼ਾਈਨ ਇੰਜੀਨੀਅਰ ਨੇ, ਪੰਜਾਬ ਸਰਕਾਰ ਦੇ ਚੀਫ ਇੰਜੀਨੀਅਰ ਸਾਹਿਬ ਨੇ, ਬੜਾ ਵੱਡਾ ਮਹਿਕਮੇ 'ਚ ਸਭ ਤੋਂ ਵੱਡਾ ਰੁਤਬਾ ਹੁੰਦਾ ਇੰਜੀਨੀਅਰ ਦੇ ਵਿੱਚ, ਉਹ ਕੀ ਕਹਿੰਦੇ ਕਿ the roles were not clearly defined.